ਅੱਜ ਦੀ ਵੀਡੀਓ ਇੱਕ ਅਲੱਗ ਕਿਸਮ ਦੀ ਵੀਡੀਓ ਹੋਊਗੀ, ਇੰਟਰਨੈਟ ਦੇ ਰਿਗਾਰਡਿੰਗ ਵੀਡੀਓ ਹੋਊਗੀ। ਇਹਦੇ ਵਿੱਚ ਜੋ ਦੁਨੀਆ ਦਾ ਸਭ ਤੋਂ ਵਧੀਆ ਚੱਲਣ ਵਾਲਾ ਇੰਟਰਨੈਟ ਆਉਣ ਵਾਲਾ, ਉਹਦੇ 'ਤੇ ਗੱਲ ਕਰਾਂਗੇ। Elon Musk ਦਾਅਵਾ ਕਰ ਰਿਹਾ ਵਾ ਵੀ ਜਿਹੜਾ ਮੈਂ ਇੰਟਰਨੈਟ ਲੈ ਕੇ ਆ ਰਿਹਾ, ਪੂਰੇ ਵਿਸ਼ਵ ਪੱਧਰ ਦੇ ਵਿੱਚ ਸਭ ਤੋਂ ਵੱਧ ਸਪੀਡ ਦੇਣ ਵਾਲਾ ਹੋਊਗਾ ਅਤੇ ਹਰ ਜਗ੍ਹਾ 'ਤੇ ਜਿੱਥੇ ਵਾਇਰ ਇੰਟਰਨੈਟ ਨਹੀਂ ਪਹੁੰਚ ਰਿਹਾ, ਉੱਥੇ ਮੈਂ ਇੰਟਰਨੈਟ ਤੁਹਾਨੂੰ ਪਹੁੰਚਾ ਕੇ ਦਿਖਾਊਂਗਾ। ਅਮਰੀਕਾ 'ਚ ਚੱਲ ਰਿਹਾ, ਯੂਰਪ ਦੇ ਕੁਝ ਹਿੱਸਿਆਂ 'ਚ ਚੱਲ ਰਿਹਾ, ਇਸ ਤਰ੍ਹਾਂ ਆਸਟ੍ਰੇਲੀਆ 'ਚ ਚੱਲ ਰਿਹਾ, ਸੋ ਅਲੱਗ-ਅਲੱਗ ਜਗ੍ਹਾ 'ਤੇ ਚੱਲ ਰਿਹਾ। ਆਪਾਂ ਗੱਲ ਕਰਦੇ ਪਏ ਹਾਂ starlink ਦੀ। ਵੀਡੀਓ ਵਧੀਆ ਲੱਗੂਗੀ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਹੁਣ starlink ਇੰਡੀਅਨ ਮੀਡੀਆ ਦੇ ਵਿੱਚ ਕਾਫੀ ਨਿਊਜ਼ ਆਉਂਦੀਆਂ ਨੇ, ਨੈਸ਼ਨਲ ਮੀਡੀਆ ਦਿਖਾਉਂਦਾ starlink ਆ ਰਿਹਾ, ਪਰ ਲੋਕਾਂ ਦਾ ਸਵਾਲ ਇਹ ਆ, ਕਦੋਂ ਆਊਗਾ starlink, ਕਦੋਂ ਭਾਰਤ ਦੇ ਵਿੱਚ ਆਊਗਾ? ਇਹਦੇ ਉੱਤੇ ਆਪਾਂ ਵੀਡੀਓ ਦੇ ਵਿੱਚ ਗੱਲ ਕਰਾਂਗੇ। ਉਸ ਤੋਂ ਪਹਿਲਾਂ ਬਹੁਤ ਸਾਰੇ ਲੋਕਾਂ ਨੂੰ ਪਤਾ ਵਾ ਵੀ starlink ਹੈਗਾ ਕੀ ਆ, ਪਰ ਕਈਆਂ ਨੂੰ ਨਹੀਂ ਪਤਾ, ਉਹਨਾਂ ਦੇ ਲਈ ਇਹ ਵੀਡੀਓ ਦੇਖਣੀ ਬਹੁਤ ਜ਼ਰੂਰੀ ਆ। starlink spacex company ਦੀ ਸਰਵਿਸ ਆ, ਇੰਟਰਨੈਟ ਸਰਵਿਸ ਪ੍ਰੋਵਾਈਡ ਕਰਦੀ ਆ spacex ਕੰਪਨੀ। ਹੁਣ spacex ਕਿਹੜੀ ਕੰਪਨੀ ਆ? ਜਿਹੜੀ ਆਪਾਂ ਕਹਿ ਸਕਦੇ ਆ ਅੰਤਰਿਕਸ਼ ਦੇ ਵਿੱਚ, ਪੁਲਾੜ ਦੇ ਵਿੱਚ ਉਪਗ੍ਰਹਿ ਲੈ ਕੇ ਜਾਂਦੀ ਆ ਜਾਂ ਸੈਟੇਲਾਈਟ ਲੈ ਕੇ ਜਾਂਦੀ ਆ। ਜੋ Elon Musk ਨੇ ਪਿੱਛੇ ਵੀਡੀਓ ਪਾਈ ਸੀ, ਜਿਹਦੇ ਵਿੱਚ ਇੱਕ ਰਾਕੇਟ ਲਾਂਚ ਹੁੰਦਾ।
ਤੇ ਵਾਪਸ ਆ ਕੇ ਫਿਰ ਉੱਥੇ ਜਗ੍ਹਾ ਦੇ ਉੱਤੇ ਉਹ ਟਿਕ ਜਾਂਦਾ। ਉਹ spacex company ਦਾ ਹੀ ਕੰਮ ਆ, ਮਤਲਬ ਉਹ ਕੰਪਨੀ ਦਾ ਮੇਨ ਕੰਮ ਆ, ਜਿੰਨੇ ਵੀ ਰੋਕਟ ਲਾਂਚ ਕਰਨੇ ਆ ਅਮਰੀਕਾ ਦੇ ਵਿੱਚੋਂ, ਉਹ spacex company ਕਰਦੀ ਆ। ਤੇ Elon Musk ਸਾਰਿਆਂ ਨੂੰ ਪਤਾ ਦੁਨੀਆ ਦਾ ਸਭ ਤੋਂ ਵੱਡਾ ਅਮੀਰ ਬੰਦਾ, ਜਿਹਦੀ ਲਗਭਗ ਸੰਪਤੀ ਹੈਗੀ ਆ 33,430 ਕਰੋੜ USD ਅੱਜ ਦੇ ਹਿਸਾਬ ਨਾਲ। ਹੁਣ starlink spacex company ਦਾ ਹਿੱਸਾ, ਪਰ ਇਹ ਐਕਚੁਅਲ ਦੇ ਵਿੱਚ ਕਿੱਦਾਂ ਦਿਖਦਾ? Elon Musk ਦਾਅਵਾ ਕਰ ਰਿਹਾ ਵੀ ਜਿਹੜਾ ਇੰਟਰਨੈਟ ਆ ਦੁਨੀਆ ਦੇ ਹਰ ਕੋਨੇ ਦੇ ਵਿੱਚ ਜਾਊਗਾ। ਜਿਹੜਾ ਹੁਣ ਆਪਾਂ ਇੰਟਰਨੈਟ ਯੂਜ਼ ਕਰਦੇ ਆ, ਉਹ ਵਾਇਰਡ ਇੰਟਰਨੈਟ ਆ, ਮਤਲਬ ਆਪਾਂ ਨੂੰ ਤਾਰਾਂ ਦੇ ਜ਼ਰੀਏ ਜਾਂ ਸਮੁੰਦਰ ਦੇ ਵਿੱਚ ਤਾਰਾਂ ਦੇ ਜਾਲ ਫੈਲਾ ਫੈਲਾ ਕੇ ਇਹ ਅਲੱਗ-ਅਲੱਗ ਕੰਟਰੀਆਂ ਦੇ ਵਿੱਚ ਪਹੁੰਚਾਇਆ ਹੋਇਆ ਤੇ ਲੋਕ ਉਸ ਚੀਜ਼ ਨੂੰ ਵਰਤੋਂ ਕਰਕੇ ਇੰਟਰਨੈਟ ਦੀ ਸੁਵਿਧਾ ਵਾ ਜਿਹੜੀ ਉਹ ਯੂਜ਼ ਕਰਦੇ ਨੇ। ਜਿਹੜਾ ਤਾਰਾਂ ਵਾਲਾ ਨੈਟਵਰਕ ਆ, ਜਿਹਦੇ ਤੋਂ ਆਪਾਂ ਵਾਈਫਾਈ ਵਗੈਰਾ ਚੱਲਦੇ ਆ, ਅੱਜ ਕੱਲ੍ਹ ਆਪਣਾ ਨੈਟ ਚੱਲ ਰਿਹਾ, ਇਹ ਪੁਰਾਣੀ technology ਉਹ ਕਹਿੰਦਾ ਹੈਗੀ ਆ। ਇਹ ਅਲੱਗ-ਅਲੱਗ ਦੇਸ਼ਾਂ ਦੇ ਵਿੱਚ ਫੈਲੀ ਹੋਈ ਆ, ਫਾਈਬਰ ਆਪਟਿਕ ਕੇਬਲ ਦੇ ਨਾਲ ਫੈਲੀ ਹੋਈ ਆ, ਉਹ ਸਮੁੰਦਰ ਦੇ ਜ਼ਰੀਏ ਅਲੱਗ-ਅਲੱਗ ਦੇਸ਼ਾਂ ਦੇ ਨਾਲ ਕਨੈਕਟੀਵਿਟੀ ਆ ਜਿਹੜੀ ਇਹਦੀ ਕੀਤੀ ਹੋਈ ਆ। ਪਰ ਜਿਹੜਾ starlink ਆ, ਇਹਦਾ ਦਾਅਵਾ ਵਾ ਵੀ ਇਹ Satellite Internet ਆ, ਇੱਕ ਸੈਟੇਲਾਈਟ ਦੇ ਵਿੱਚੋਂ ਹੀ ਸਾਰੀਆਂ ਡਿਵਾਈਸਾਂ ਕਨੈਕਟ ਕਰ ਦੇਣਗੇ। ਉਹਨਾਂ ਦੇ ਸੌਫਟਵੇਅਰ ਜਾਂ ਹਾਰਡਵੇਅਰ ਆਪਾਂ ਨੂੰ ਲੈਣੇ ਪੈਣਗੇ, ਉਹਦੇ ਨਾਲ ਡਾਇਰੈਕਟ ਜਿਹੜਾ ਇੰਟਰਨੈਟ ਇੰਸਟਾਲ ਹੋ ਜਾਊਗਾ, ਇੱਕ ਐਪ ਡਾਊਨਲੋਡ ਕਰਨੀ ਪਊਗੀ ਤੇ ਜਿਸ ਜਿਸ ਵਿਅਕਤੀ ਕੋਲੇ starlink ਦੀ ਸਬਸਕ੍ਰਿਪਸ਼ਨ ਹੋਊਗੀ, ਉਹ starlink ਦਾ ਜਿਹੜਾ ਨੈਟ ਆ ਯੂਜ਼ ਕਰ ਸਕੂਗਾ। ਤੇ starlink ਦੇ ਵਿੱਚ ਜਿਹੜਾ ਮੌਜੂਦਾ ਸਥਿਤੀ ਪਾਈ ਗਈ ਆ, ਕੁਝ ਦੇਸ਼ਾਂ ਦੇ ਵਿੱਚ ਚੱਲ ਰਿਹਾ, ਉੱਤਰੀ ਅਮਰੀਕਾ, ਦੱਖਣੀ ਅਮਰੀਕਾ ਤੇ ਯੂਰਪ ਦੇ ਵਿੱਚ, ਉੱਥੇ ਜਿਹੜੀ ਇਹਦੀ ਸਪੀਡ ਦੀ ਗਤੀ ਨਾਪੀ ਗਈ ਆ, ਆਮ ਤੌਰ ਤੇ ਉਹ 150 Mbps ਤੋਂ ਲੈ ਕੇ 264 Mbps ਤੱਕ ਨਾਪੀ ਗਈ ਆ। ਉਹ ਕਹਿ ਰਹੇ ਨੇ ਵੀ ਇਹ ਹਲੇ ਘੱਟ ਆ, ਪਰ ਇਹ ਜਿਹੜੇ ਵਪਾਰਕ ਕੰਮਾਂ ਦੇ ਲਈ ਇਹਨੂੰ ਵਰਤੋਂ ਦੇ ਵਿੱਚ ਕਰਦੇ ਨੇ, ਉਹਨਾਂ ਦੇ ਲਈ ਇਹ ਠੀਕ ਆ। ਹਾਲ ਦੀ ਘੜੀ ਦੇ ਵਿੱਚ starlink ਜਿਹੜਾ ਲੋਕ ਵਰਤ ਰਹੇ ਨੇ, ਉਹ ਜ਼ਿਆਦਾਤਰ ਉਦਯੋਗਿਕ ਅਦਾਰੇ ਹੀ ਵਰਤ ਰਹੇ ਨੇ। ਉਪਭੋਗਤਾ ਤੱਕ ਇਹ ਸਰਵਿਸ ਹਲੇ ਬਹੁਤ ਘੱਟ ਪਹੁੰਚੀ ਆ, ਮਤਲਬ ਹਲੇ ਲੋਕਾਂ ਨੂੰ ਇਸ ਬਾਰੇ ਪ੍ਰੋਪਰ ਪਤਾ ਹੀ ਨਹੀਂ ਵੀ ਇਹ ਕਿੱਦਾਂ ਯੂਜ਼ ਕਰਨੀ ਆ। ਇਸ ਤਰੀਕੇ ਦੇ ਨਾਲ starlink ਜਿਹੜਾ ਭਾਰਤ ਦੇ ਵਿੱਚ ਵੀ ਆਪਣਾ ਦਬਦਬਾ ਪਾਉਣ ਨੂੰ ਫਿਰਦਾ, ਜਿਹਦੇ ਕਰਕੇ ਜੀਓ, ਏਅਰਟੈਲ, ਆਈਡੀਆ ਉਹਨਾਂ ਨੂੰ ਫਿਕਰ ਪਿਆ ਹੋਇਆ ਵੀ ਜਦੋਂ starlink ਇੱਥੇ ਲਾਂਚ ਹੋ ਜਾਊਗਾ ਤਾਂ ਉਹਨਾਂ ਦਾ ਕੀ ਬਣੂਗਾ। ਪਰ starlink ਯੂਰਪ ਦੇ ਵਿੱਚ ਤਾਂ ਲਾਗੂ ਆ ਜਿੱਦਾਂ ਮੈਂ ਤੁਹਾਨੂੰ ਦੱਸਿਆ, ਪਰ ਚੀਨ ਦੇ ਵਿੱਚ ਇਹਦਾ ਵਿਸਥਾਰ ਦਾ ਹਾਲੇ ਕੋਈ ਸਮਝ ਨਹੀਂ ਆ ਰਹੀ ਤੇ ਚੀਨ ਸਰਕਾਰ ਪਤਾ ਨਹੀਂ ਇਹਨੂੰ ਅਪਰੂਵਲ ਦੇਊਗੀ ਕਿ ਨਹੀਂ ਦੇਊਗੀ। ਹਾਲੇ ਤੱਕ starlink ਆ ਜਿਹੜਾ Elon Musk ਦੇ ਪੈਰ ਆ ਚੀਨ ਦੇ ਵਿੱਚ ਵੀ ਨਹੀਂ ਜੰਮੇ। ਹੁਣ ਸਵਾਲ ਸੀਗਾ ਵੀਡੀਓ ਦੇ ਵਿੱਚ ਵੀ starlink ਕਦੋਂ ਇੰਡੀਆ ਦੇ ਵਿੱਚ ਆਊਗਾ? ਇੰਡੀਆ ਦੇ ਵਿੱਚ ਵੀ ਜਿਹੜਾ Elon Musk ਆ ਜ਼ੋਰ ਪੂਰਾ ਲਗਾ ਰਿਹਾ, ਪਰ ਇੰਡੀਅਨ ਗਵਰਨਮੈਂਟ ਨੇ ਹਾਲੇ ਤੱਕ ਇਹਨੂੰ ਸਿਰਫ ਇਹੀ ਗੱਲ ਕਹੀ ਆ ਵੀ ਪਹਿਲਾਂ ਸਾਡੀ ਟਰਾਈ ਦੇ according, Telecom Regulatory Authority of India ਦੇ ਅਕੋਰਡਿੰਗ ਤੁਹਾਨੂੰ ਸ਼ਰਤਾਂ ਪੂਰੀਆਂ ਕਰਨੀਆਂ ਪੈਣਗੀਆਂ। ਜਦੋਂ ਉਹਦੇ ਨੋਰਮਸ ਪੂਰੇ ਹੋ ਜਾਣਗੇ, ਫਿਰ ਸਿਕਿਉਰਿਟੀ ਚੈੱਕ ਹੋਊਗਾ, ਸਿਕਿਉਰਿਟੀ ਚੈੱਕ ਤੋਂ ਬਾਅਦ ਹੀ ਜਿਹੜੀ ਕੰਪਨੀ ਆ ਇੰਡੀਆ ਦੇ ਵਿੱਚ ਉਹ ਲਾਂਚ ਹੋ ਸਕਦੀ ਆ। ਤਾਂ ਹੀ ਇਹ ਉਹ ਵੀ ਟਰਾਈ ਦੇ ਜੋ ਰੂਲਸ ਨੇ ਉਹਦੇ ਅੰਡਰ ਰਹਿ ਕੇ ਹੀ ਕੰਮ ਕਰ ਸਕਦੀ ਆ। ਉਸ ਤੋਂ ਇਲਾਵਾ ਬਾਹਰੋਂ ਕੋਈ ਵੀ ਉਹ ਕੰਮ ਨਹੀਂ ਕਰ ਸਕਦੀ। ਉਹਦੇ ਦਾਇਰੇ ਦੇ ਵਿੱਚ ਹੀ ਜਿਹੜਾ ਵਾ starlink ਨੂੰ ਕੰਮ ਕਰਨਾ ਪਊਗਾ। ਇੱਕ ਹੋਰ ਕਾਰਨ ਹੈ ਇਹਦੇ ਵਿੱਚ, ਜਿਹੜਾ starlink ਆ, ਇਹਦਾ ਸਹਿਯੋਗੀ ਕੰਪਨੀ ਸੀ ਵਨ ਵੈਬ, ਜੋ ਪਹਿਲਾਂ ਹੀ ਇੰਡੀਆ ਦੇ ਵਿੱਚ ਐਪਲੀਕੇਸ਼ਨ ਦੇ ਚੁੱਕੀ ਆ ਵੀ ਅਸੀਂ ਇੰਡੀਆ ਦੇ ਵਿੱਚ ਆਪਣਾ ਪ੍ਰੋਡਕਟ ਆ ਲਾਂਚ ਕਰਨਾ, ਪਰ ਉਹਦੀਆਂ ਜਿਹੜੀਆਂ ਐਪਲੀਕੇਸ਼ਨਸ ਨੇ ਹਾਲੇ ਤੱਕ ਗ੍ਰਹਿ ਮੰਤਰਾਲੇ ਕੋਲ ਪੈਂਡਿੰਗ ਪਈਆਂ ਨੇ। ਹਾਲੇ ਤੱਕ ਉਹਨੂੰ ਵੀ ਲਾਇਸੈਂਸ ਜਾਂ ਉਹਦੇ ਉੱਪਰ ਵੀ ਕੋਈ ਜਵਾਬ ਗ੍ਰਹਿ ਮੰਤਰਾਲੇ ਨੇ ਨਹੀਂ ਦਿੱਤਾ, ਜਿਹਦੇ ਕਰਕੇ starlink ਵੀ ਹਲੇ ਵੇਟਿੰਗ ਦੇ ਵਿੱਚ ਆ, ਇਹਨੂੰ ਵੀ ਵੇਟ ਕਰਨੀ ਪਊਗੀ। Elon Musk ਦਾ ਇਹ ਵੀ ਦਾਅਵਾ ਵਾ ਵੀ ਜਿਹੜੀ ਵਾਇਰ ਕਨੈਕਟੀਵਿਟੀ ਆ, ਉਹ ਬਾਏ ਸੀ, ਮਤਲਬ ਸਮੁੰਦਰ ਦੇ ਥਰੂ ਅਲੱਗ-ਅਲੱਗ ਦੇਸ਼ਾਂ ਵਿੱਚ ਫੈਲੀ ਹੋਈ ਆ। ਉਹਦੇ ਵਿੱਚ ਕਈ ਦੇਸ਼ ਇੱਦਾਂ ਵੀ ਨੇ ਜਿਹਦੇ ਵਿੱਚ ਇੰਟਰਨੈਟ ਹੈ ਹੀ ਨਹੀਂ। ਉਹ ਇਹ ਕਹਿਣਾ ਚਾਹ ਰਿਹਾ ਵਾ ਵੀ ਜਿਹੜੇ ਸੈਟੇਲਾਈਟ ਦੇ ਥਰੂ ਆ, ਜਿਹੜੇ ਦੇਸ਼ਾਂ ਦੇ ਵਿੱਚ ਵਾਇਰਡ ਨੈਟਵਰਕ ਨਹੀਂ ਪਹੁੰਚ ਰਿਹਾ, ਮੈਂ ਉੱਥੇ ਵੀ ਇੰਟਰਨੈਟ ਚਲਾ ਕੇ ਦਿਖਾਊਂਗਾ ਜਾਂ ਇੰਟਰਨੈਟ ਘਰ ਘਰ ਪਹੁੰਚਾਊਂਗਾ। ਸੋ ਇਸ ਕਰਕੇ ਜਿਹੜਾ starlink ਨੂੰ ਆ ਨਾ ਕਾਫੀ ਵਧੀਆ ਮੰਨਿਆ ਜਾ ਰਿਹਾ। ਤੇ ਹੋਰ ਗੱਲ ਹੈਗੀ ਆ ਵੀ ਜਿਹੜਾ ਭਾਰਤ ਸਰਕਾਰ ਆ, ਭਾਰਤ ਸਰਕਾਰ ਦੇ ਅਨੁਸਾਰ ਜੋ SATELLITE Internet ਭਾਰਤ ਦੇ ਵਿੱਚ ਵਰਤਿਆ ਜਾਂਦਾ, ਉਹ ਸਿਰਫ ਵਪਾਰਕ ਪੱਧਰ 'ਤੇ ਵਰਤਿਆ ਜਾਂਦਾ ਜਾਂ ਫਿਰ ਅੰਡੇਮਾਨ ਨਿਕੋਬਾਰ ਜਾਂ ਲਕਸ਼ਦੀਪ ਦੇ ਕੁਝ ਟਾਪੂ ਨੇ ਜਿੱਥੇ ਕਨੈਕਟੀਵਿਟੀ ਬਿਲਕੁਲ ਹੀ ਨਹੀਂ ਹੈਗੀ, ਜਿੱਥੇ ਵਾਇਰ ਨੈਟਵਰਕ ਨਹੀਂ ਹੈਗਾ, ਉੱਥੇ ਹੀ ਸੈਟੇਲਾਈਟ ਜਿਹੜਾ ਨੈਟਵਰਕ ਆ ਭਾਰਤ ਸਰਕਾਰ ਯੂਜ਼ ਕਰਦੀ ਆ। ਸੋ ਅੱਗੇ ਦੇਖੋ ਵੀ starlink ਨੂੰ ਕਦੋਂ ਅਪਰੂਵਲ ਮਿਲਦੀ ਆ, ਕਦੋਂ ਇਹ ਭਾਰਤ ਦੇ ਵਿੱਚ ਪੈਰ ਜਮਾਉਣ ਦਾ ਇਹਨੂੰ ਮੌਕਾ ਮਿਲਦਾ। ਹਾਲ ਦੀ ਘੜੀ ਦੇ ਵਿੱਚ starlink ਭਾਰਤ ਦੇ ਵਿੱਚ ਉਦੋਂ ਤੱਕ ਨਹੀਂ ਆ ਸਕਦਾ ਜਦੋਂ ਤੱਕ ਇੰਡੀਅਨ ਗੌਰਮੈਂਟ ਇਹਨੂੰ ਅਥੋਰਾਈਜ਼ਡ ਨਹੀਂ ਕਰਦੀ, ਟਰਾਈ ਇਹਨੂੰ ਅਪਰੂਵ ਨਹੀਂ ਕਰਦੀ। ਇੰਸਟਾਲੇਸ਼ਨ ਪ੍ਰੋਸੈਸ ਕੀ ਆ? ਇੰਸਟਾਲੇਸ਼ਨ ਦੇ ਵਿੱਚ ਜਿਵੇਂ ਉਹਨਾਂ ਨੇ ਦੱਸਿਆ ਵਾ ਵੀ ਇਹਦੇ ਇੱਕ ਤਾਂ ਅਡਾਪਟਰ ਪਾਈਪ ਹੋਊਗਾ, ਮਤਲਬ ਪਾਈਪ ਦੇ ਕਿਸਮ ਦਾ ਅਡਾਪਟਰ ਹੋਊਗਾ। ਇਸ ਤਰੀਕੇ ਨਾਲ ਤਿੰਨ ਰਾਊਟਰ ਹੋਣਗੇ, ਰਾਊਟਰ ਜੋ ਆਪਣੇ ਵਾਈਫਾਈ ਦੇ ਲੱਗੇ ਹੁੰਦੇ ਨੇ ਉੱਦਾਂ ਦੇ ਰਾਊਟਰ ਹੋਣਗੇ, ਪਰ ਉਹ ਨਹੀਂ, ਉਹ ਤਿੰਨ ਹੋਣਗੇ। ਇਹ ਸਟੈਂਡਰਡ ਜਿਹੜੀ ਕਿੱਟ ਹੋਊਗੀ, ਅਗਰ ਕੋਈ ਹਾਰਡਵੇਅਰ ਇਹ ਤਰੀਕੇ ਦੇ ਲਊਗਾ ਤਾਂ starlink ਦੀ ਆ ਜਿਹੜੀ ਸਰਵਿਸ ਆ ਉਹ ਬੰਦਾ ਯੂਜ਼ ਕਰ ਸਕਦਾ। ਇਸੇ ਤਰੀਕੇ ਨਾਲ ਉਹਨਾਂ ਨੇ ਥੋੜ੍ਹੇ ਇਹਨਾਂ ਦੇ ਰੇਟ ਵੀ ਫਿਕਸ ਕੀਤੇ ਹੋਏ ਨੇ। ਪਹਿਲਾਂ ਤਾਂ $2500 ਫਿਕਸ ਕੀਤਾ ਸੀ, ਫਿਰ ਇਹਨਾਂ ਨੇ ਮਹੀਨਿਆਂ ਦੇ ਹਿਸਾਬ ਨਾਲ ਜਿਹੜਾ ਇਹਨੂੰ ਬਾਈਫਰਕੇਟ ਕੀਤਾ ਤੇ ਨਾਲ ਇਹ ਵੀ ਆਫਰ ਦਿੱਤਾ ਜਾ ਰਿਹਾ, ਜਿਸ ਜਿਸ ਜਗ੍ਹਾ 'ਤੇ ਇਹ ਲਾਗੂ ਹੋ ਰਿਹਾ ਵਾ starlink ਜਾਂ ਹੈਗਾ ਵਾ, ਉੱਥੇ ਕਹਿੰਦੇ ਨੇ ਇੱਕ ਮਹੀਨੇ ਦੀ ਯੂਜ਼ੇਬਿਲਟੀ ਹੈ ਜਿਹੜੀ ਉਹ ਫ੍ਰੀ ਆ। ਅਗਰ ਕਿਸੇ ਨੂੰ ਨਹੀਂ ਪਸੰਦ ਹੈਗਾ ਤਾਂ ਮਨੀ ਬੈਕ ਗਾਰੰਟੀ ਵੀ ਲੈ ਰਹੇ ਨੇ। ਸੋ ਇਹ starlink ਕੰਪਨੀ ਦਾ ਪ੍ਰੋਡਕਟ ਆ। ਵੀਡੀਓ ਵਧੀਆ ਲੱਗੂਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।